ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਬੱਚਿਆਂ ਦੀ ਕਾਮਯਾਬੀ ਦੇ ਲਈ ਮਾਵਾਂ ਇਹ ਕੰਮ ਜ਼ਰੂਰ ਕਰੋ, ਬੱਚੇ ਹਰ ਥਾਂ ਤੇ ਕਾਮਯਾਬ ਧਨੀ ਹੋ ਜਾਣਗੇ। ਇਹ ਸਭ ਆਪਣੇ ਹੱਥ ਵਿੱਚ ਹੈ ਕਿ ਅਸੀਂ ਆਪਣੇ ਬੱਚੇ ਨੂੰ ਕਿਹੋ ਜਿਹੀ ਸਿੱਖਿਆ ਦੇਣੀ ਹੈ, ਅਸੀਂ ਆਪਣੇ ਬੱਚੇ ਨੂੰ ਕਿਵੇਂ ਨੇਕ ਅਤੇ ਕਾਮਯਾਬ ਬਣਾਉਣਾ ਹੈ। ਸਾਨੂੰ ਸਾਰਿਆਂ ਨੂੰ ਪਰਮਾਤਮਾ ਨੇ ਦਿਨ ਦੇ ਵਿੱਚ ਚੌਵੀ ਘੰਟੇ ਦਿੱਤੇ ਹਨ ਤੇ ਹਰ ਕੋਈ ਉਹ ਆਪਣੀ ਜ਼ਿੰਦਗੀ 'ਚ ਜੋ ਮਰਜ਼ੀ ਕਰ ਸਕਦਾ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਉਹ ਆਪਣੀ ਜ਼ਿੰਦਗੀ 'ਚ ਜੋ ਕੁਝ ਮਰਜ਼ੀ ਕਰ ਸਕਦਾ ਹੈ। ਕਈਆਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਬਰਕਤ ਨਹੀਂ ਹੈ, ਬੱਚੇ ਆਖੇ ਨਹੀਂ ਲੱਗਦੇ। ਇਹ ਇੱਕ ਕੰਮ ਤੁਸੀਂ ਕਰਨਾ ਆਰੰਭ ਕਰ ਦਿਓ, ਦਿਨਾਂ ਦੇ ਵਿੱਚ ਤੁਸੀਂ ਬਦਲਾਵ ਦੇਖੋਗੇ। ਜੇਕਰ ਤੁਹਾਡੇ ਘਰ ਲੜਾਈ ਝਗੜਾ ਹੁੰਦਾ ਹੈ ਤਾਂ ਪਿਆਰ ਦੇ ਵਿੱਚ ਬਦਲ ਜਾਵੇਗਾ। ਜੇਕਰ ਘਰ 'ਚ ਦਲਿੱਦਰ ਹੈ, ਉਹ ਫਿਰ ਆਪੇ ਹੀ ਤਰੱਕੀ ਦੇ ਵਿੱਚ ਬਦਲ ਜਾਵੇਗਾ। ਸਾਧ ਸੰਗਤ ਜੀ, ਇੱਕ ਵਾਰ ਕਿਸੇ ਨਗਰ 'ਚ ਇੱਕ ਮਨੁੱਖ ਸੀ। ਉਹ ਹਰ ਸਮੇਂ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਰਹਿੰਦਾ ਸੀ। ਉਹ ਹਰ ਵੇਲੇ ਦੁਖੀ ਰਹਿੰਦਾ ਸੀ। ਇਸ ਕਰਕੇ ਪੈਸਾ ਟਕਾ ਵੀ ਘਰ ਦੇ ਵਿੱਚ ਨਹੀਂ ਸੀ ਜੁੜਦਾ। ਉਸਦੇ ਬੱਚੇ ਖਾਣ ਦੇ ਲਈ ਖਾਣਾ ਮੰਗਦੇ ਸੀ ਤੇ ਤਨ ਢੱਕਣ ਦੇ ਲਈ ਕੱਪੜੇ ਮੰਗਦੇ ਸਨ। ਉਹ ਰੋਜ਼ ਆਪਣੇ ਪਰਿਵਾਰ ਤੋਂ ਖਹਿੜਾ ਛੁਡਾਉਣ ਦੇ ਲਈ ਘਰ ਤੋਂ ਬਾਹਰ ਆ ਕੇ ਬੈਠ ਜਾਂਦਾ ਸੀ। ਜਦੋਂ ਉਹ ਵਿਹਲਾ ਬੈਠਦਾ ਸੀ ਤਾਂ ਬਸ ਪਰਮਾਤਮਾ ਨੂੰ ਗਿਲੇ ਸ਼ਿਕਵੇ ਕਰਦਾ ਸੀ ਕਿ ਹੋਰਾਂ ਨੂੰ ਦੇਣ ਦੇ ਲਈ ਤੇਰੇ ਕੋਲ ਸਭ ਕੁਝ ਹੈ, ਪਰ ਮੈਨੂੰ ਦੇਣ ਦੇ ਲਈ ਤੇਰੇ ਕੋਲ ਕੁਝ ਵੀ ਨਹੀਂ ਹੈ। ਇੱਕ ਦਿਨ ਜਦ ਉਹ ਇਸ ਤਰ੍ਹਾਂ ਬੋਲ ਰਿਹਾ ਸੀ ਤੇ ਉਹਦੇ ਕੋਲੋਂ ਇੱਕ ਫਕੀਰ ਲੰਘ ਰਿਹਾ ਸੀ। ਉਸ ਫਕੀਰ ਨੇ ਉਸ ਨੂੰ ਪੁੱਛਿਆ ਕਿ ਤੂੰ ਕਿਸ ਦੇ ਨਾਲ ਗੱਲਾਂ ਕਰ ਰਿਹਾ ਹੈ? ਉਹ ਕਹਿੰਦਾ ਕਿ ਮੈਂ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਦਾ ਹਾਂ। ਉਸ ਫਕੀਰ ਨੇ ਕਿਹਾ ਕਿ ਕਿਹੜੇ ਗਿਲੇ ਸ਼ਿਕਵੇ ਕਰਦਾ ਹੈ? ਪਰਮਾਤਮਾ ਨੇ ਕਹਿੰਦਾ ਕਿ ਮੈਨੂੰ ਬਹੁਤ ਹੀ ਗਰੀਬ ਬਣਾਇਆ ਹੈ, ਮੇਰੇ ਘਰ ਦਲਿੱਦਰ ਦੀ ਪੰਡ ਸੁੱਟ ਦਿੱਤੀ ਹੈ ਤੇ ਮੈਂ ਉਹੀ ਗੱਲਾਂ ਪਰਮਾਤਮਾ ਨੂੰ ਕਹਿ ਰਿਹਾ ਸੀ। ਉਹ ਫਕੀਰ ਕਹਿੰਦੇ ਕਿ ਮੈਂ ਪਰਮਾਤਮਾ ਦੇ ਕੋਲ ਚੱਲਿਆ ਹਾਂ, ਤੇਰੇ ਸਵਾਲ ਦਾ ਜਵਾਬ ਲੈ ਕੇ ਆਉਂਦਾ ਹਾਂ। ਫਕੀਰ ਉੱਥੋਂ ਲੰਘ ਗਏ ਅਗਲੇ ਨਗਰ ਤੇ ਉਹ ਨਗਰ ਅਮੀਰਾਂ ਦਾ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡਾ ਪੈਸਾ ਕਿੱਥੇ ਰੱਖਿਆ ਹੋਇਆ ਹੈ। ਉਹ ਆਪਣੇ ਪੈਸੇ ਹੱਥੋਂ ਇੰਨੇ ਤੰਗ ਸਨ ਕਿ ਉਹ ਕਹਿੰਦੇ ਸਨ ਕਿ ਅਸੀਂ ਚਾਹੁੰਦੇ ਹਾਂ ਕਿ ਪਰਮਾਤਮਾ ਸਾਡੇ ਕੋਲੋਂ ਸਾਰਾ ਕੁਝ ਲੈ ਲਵੇ, ਫਿਰ ਅਸੀਂ ਇੱਕ ਆਮ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕੀਏ। ਉਹ ਫਕੀਰ ਉਹਨਾਂ ਦੀ ਗੱਲ ਸੁਣ ਹੈਰਾਨ ਰਹਿ ਗਿਆ ਕਿ ਹੁਣ ਮੈਂ ਜਦ ਪਰਮਾਤਮਾ ਕੋਲ ਗਿਆ ਤਾਂ ਇਸ ਪਿੰਡ ਦੇ ਲੋਕਾਂ ਦੀ ਸਮੱਸਿਆ ਦਾ ਹੱਲ ਵੀ ਪੁੱਛ ਕੇ ਆਵਾਂਗਾ। ਫਕੀਰ ਜੀ ਗਏ ਅਤੇ ਪਰਮਾਤਮਾ ਦੇ ਨਾਲ ਵਿਚਾਰ ਸਾਂਝੇ ਕੀਤੇ ਕਿ ਪਰਮਾਤਮਾ ਜੀ, ਦੋ ਸਵਾਲ ਅੱਜ ਹੋਰ ਹਨ।
ਪਰਮਾਤਮਾ ਕਹਿੰਦੇ ਕਿ ਪੁੱਛੋ ਫਕੀਰ ਜੀ। ਫਕੀਰ ਜੀ ਕਹਿੰਦੇ ਕਿ ਇੱਕ ਨਗਰ ਦੇ ਸਾਰੇ ਲੋਕ ਅਮੀਰ ਹਨ ਤੇ ਉਹ ਚਾਹੁੰਦੇ ਹਨ ਕਿ ਸਾਰਾ ਧਨ ਰਾਸ਼ੀ ਚਲੀ ਜਾਵੇ ਤੇ ਆਮ ਜ਼ਿੰਦਗੀ ਅਸੀਂ ਜੀਏ। ਪਰਮਾਤਮਾ ਕਹਿੰਦੇ ਕਿ ਉਹਨਾਂ ਨੂੰ ਜਾ ਕੇ ਕਹਿ ਦਿਓ ਕਿ ਤੁਸੀਂ ਜੋ ਸ਼ੁਕਰਾਨਾ ਕਰਦੇ ਹੋ ਪਰਮਾਤਮਾ ਦੀ ਛੋਟੀ ਤੋਂ ਛੋਟੀ ਗੱਲ ਦਾ, ਉਹ ਸ਼ੁਕਰਾਨਾ ਕਰਨਾ ਬੰਦ ਕਰ ਦਿਓ, ਤੁਹਾਡਾ ਸਾਰਾ ਧਨ ਚਲਾ ਜਾਵੇਗਾ। ਕਹਿੰਦੇ ਹਨ ਕਿ ਠੀਕ ਹੈ। ਫਿਰ ਉਹ ਕਹਿੰਦੇ ਕਿ ਇੱਕ ਹੋਰ ਨਗਰ ਸੀ, ਉੱਥੇ ਗਰੀਬ ਹੀ ਗਰੀਬ ਸਨ। ਪਰਮਾਤਮਾ ਕਹਿੰਦੇ ਕਿ ਉਹਨਾਂ ਨੂੰ ਕਹੋ ਕਿ ਤੁਸੀਂ ਇੱਕ ਛੋਟੀ ਤੋਂ ਛੋਟੀ ਚੀਜ਼, ਜਿਵੇਂ ਤੁਹਾਡਾ ਸਰੀਰ ਚੱਲਦਾ ਹੈ, ਸਵਾਸ ਚੱਲਦੇ ਹਨ, ਜੇਕਰ ਤੁਹਾਨੂੰ ਇੱਕ ਸਮੇਂ ਵੀ ਪ੍ਰਸ਼ਾਦਾ ਮਿਲਦਾ ਹੈ, ਪਰਿਵਾਰ ਵਿੱਚ ਸੁੱਖ ਸ਼ਾਂਤ ਹੈ, ਤੁਸੀਂ ਉਸ ਚੀਜ਼ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ। ਇੱਕ ਮਹੀਨੇ ਦੇ ਅੰਦਰ ਹੀ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਆ ਜਾਵੇਗਾ, ਬਰਕਤ ਆ ਜਾਵੇਗੀ ਅਤੇ ਮਾੜਾ ਪ੍ਰਭਾਵ ਖੰਭ ਲਗਾ ਕੇ ਉੱਡ ਜਾਵੇਗਾ। ਉਹ ਫਕੀਰ ਜਿਹੜੇ ਉਹ ਪਰਮਾਤਮਾ ਕੋਲ ਗਏ ਸਨ, ਉਹ ਵਾਪਸ ਆ ਗਏ। ਉਹ ਅਮੀਰ ਲੋਕਾਂ ਕੋਲ ਗਏ ਤੇ ਜੇਕਰ ਉਹਨਾਂ ਨੂੰ ਕਹਿੰਦੇ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਜਿਹੜਾ ਧਨ ਹੈ ਉਹ ਚਲਾ ਜਾਵੇ ਤੇ ਤੁਸੀਂ ਆਮ ਜ਼ਿੰਦਗੀ ਜੀਣਾ ਚਾਹੁੰਦੇ ਹੋ, ਤਾਂ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੰਦ ਕਰ ਦਿਓ। ਸਾਰੇ ਹੀ ਨਗਰ ਦੇ ਲੋਕ ਕਹਿਣ ਲੱਗੇ ਕਿ ਸ਼ੁਕਰਾਨਾ ਕਰਨਾ ਕਿਵੇਂ ਬੰਦ ਕਰ ਦਈਏ, ਕਿ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਉਹਦਾ ਸ਼ੁਕਰਾਨਾ ਕਿਵੇਂ ਕਰਨਾ ਬੰਦ ਕਰ ਦਈਏ? ਖਾਣ ਲਈ ਸਾਨੂੰ ਹਰ ਰੋਜ਼ ਅਨਾਜ ਦਿੱਤਾ ਹੈ, ਇਸ ਲਈ ਸ਼ੁਕਰਾਨਾ ਕਿਉਂ ਨਾ ਕਰੀਏ? ਅਸੀਂ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਸਕਦੇ। ਤੇ ਉਸ ਸ਼ੁਕਰਾਨੇ ਕਰਕੇ ਹੀ ਉਹ ਅਮੀਰ ਹੁੰਦੇ ਗਏ। ਉਹ ਫਕੀਰ ਹੁਣ ਅਗਲੇ ਪਿੰਡ ਆਏ ਤੇ ਜਿਹੜਾ ਪਿੰਡ ਬਹੁਤ ਗਰੀਬ ਸੀ, ਤੇ ਕਹਿੰਦੇ ਕਿ ਪਰਮਾਤਮਾ ਨੇ ਕਿਹਾ ਕਿ ਤੁਸੀਂ ਉਸ ਚੀਜ਼ ਦਾ ਸ਼ੁਕਰਾਨਾ ਕਰਿਆ ਕਰੋ, ਜਿਹੜੀ ਚੀਜ਼ ਤੁਹਾਡੇ ਕੋਲ ਹੈ ਉਸੇ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ, ਤੁਹਾਡੇ ਘਰ ਬਰਕਤ ਆ ਜਾਵੇਗੀ, ਤੁਹਾਡਾ ਘਰ ਧਨ ਨਾਲ ਭਰ ਜਾਵੇਗਾ, ਤੁਸੀਂ ਅਮੀਰ ਹੋ ਜਾਓਗੇ। ਤੇ ਉਹ ਗਰੀਬ ਕਹਿੰਦੇ ਕਿ ਪਰਮਾਤਮਾ ਨੇ ਦਿੱਤਾ ਹੀ ਕੀ ਹੈ, ਤੇ ਪਰਮਾਤਮਾ ਨੇ ਤਾਂ ਸਾਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਅਸੀਂ ਗਿਲੇ ਸ਼ਿਕਵੇ ਹੀ ਕਰਦੇ ਹਾਂ ਤੇ ਗਿਲੇ ਸ਼ਿਕਵੇ ਹੀ ਕਰਾਂਗੇ। ਫਿਰ ਸੰਤ ਫਕੀਰ ਨੇ ਕਿਹਾ ਕਿ ਕਿ ਤੁਹਾਡੀ ਗਰੀਬੀ ਦਾ ਕਾਰਨ ਵੀ ਇਹੀ ਹੈ ਕਿ ਤੁਸੀਂ ਸ਼ੁਕਰਾਨਾ ਕਰਦੇ ਨਹੀਂ ਹੋ, ਤਾਂ ਹੀ ਤੁਹਾਡੇ ਘਰੋਂ ਗਰੀਬੀ ਨਹੀਂ ਜਾ ਰਹੀ। ਇਸ ਲਈ ਤੁਸੀਂ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ। ਸ਼ੁਕਰਾਨੇ ਦੇ ਵਿੱਚ ਬਹੁਤ ਹੀ ਤਾਕਤ ਹੈ। ਆਪਣੇ ਬੱਚਿਆਂ ਨੂੰ ਵੀ ਸ਼ੁਕਰਾਨੇ ਦੇ ਲਈ ਪ੍ਰੇਰਿਆ ਕਰੋ। ਦੂਜੀ ਚੀਜ਼, ਦਿਨ ਵਿੱਚ ਅਸੀਂ ਜੋ ਵੀ ਕਰਦੇ ਹਾਂ ਉਸ ਆਦਤ ਨੂੰ ਕੋਰ ਉਸ ਆਦਤ ਨੂੰ ਕੋਰੇ ਕਾਗਜ਼ 'ਤੇ ਲਿਖਣਾ ਆਰੰਭ ਕਰੋ ਤੇ ਜਿਹੜੀ ਵੀ ਦਿਨ ਦੇ ਵਿੱਚ ਤੁਸੀਂ ਗਲਤੀ ਕੀਤੀ ਹੋਈ ਹੈ ਉਸ ਤੋਂ ਕੁਝ ਨਾ ਕੁਝ ਸਿੱਖੋ ਤੇ ਅੱਗੇ ਤੋਂ ਉਹ ਗਲਤੀ ਕਦੇ ਨਹੀਂ ਕਰਨੀ, ਤੇ ਉਹ ਗਲਤੀ ਦੀ ਪਰਮਾਤਮਾ ਦੇ ਕੋਲੋਂ ਮਾਫੀ ਮੰਗੋ, ਜਿਸ ਨਾਲ ਉਸਦਾ ਮਨ ਵੀ ਤੁਹਾਡਾ ਹੌਲਾ ਹੋਵੇਗਾ। ਇੱਕ ਗੱਲ ਹੋਰ, ਤੁਸੀਂ ਆਪਣੇ ਪੁੱਤਾਂ ਧੀਆਂ ਨੂੰ ਇਹ ਗੱਲ ਜ਼ਰੂਰ ਸਿਖਾਓ ਕਿ ਜਦ ਵੀ ਸੌਣਾ ਹੈ, ਤੁਸੀਂ ਪਰਮਾਤਮਾ ਦਾ ਸ਼ੁਕਰ ਕਰਕੇ ਹੀ ਸੌਣਾ ਹੈ ਤੇ ਜਦੋਂ ਵੀ ਉੱਠਣਾ ਹੈ, ਉਦੋਂ ਵੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸਵੇਰੇ ਜਾਗ ਖੁੱਲ੍ਹਣ ਵੇਲੇ ਤੇ ਹੱਥ ਪਰਮਾਤਮਾ ਦੇ ਸ਼ੁਕਰਾਨੇ ਲਈ ਖੁੱਲ੍ਹਣੇ ਚਾਹੀਦੇ ਹਨ ਕਿ ਹੇ ਪਰਮਾਤਮਾ, ਤੇਰਾ ਸ਼ੁਕਰਾਨਾ ਹੈ ਕਿ ਤੂੰ ਸਾਨੂੰ ਸਵਾਸ ਬਖਸ਼ੇ ਹਨ ਤੇ ਮੇਰਾ ਸਾਰਾ ਦਿਨ ਵੀ ਚੰਗਾ ਬੀਤੇਗਾ। ਜੋ ਪਰਮਾਤਮਾ ਨੇ ਨਵਾਜਿਆ ਹੈ, ਉਸ ਦਾ ਉਸ ਦਾ ਸ਼ੁਕਰਾਨਾ ਜ਼ਰੂਰ ਕਰੋ। ਰਿਜ਼ਕ ਤੇ ਪਰਿਵਾਰ ਦੇ ਲਈ ਤੁਸੀਂ ਸਭ ਦਾ ਸ਼ੁਕਰਾਨਾ ਕਰੋ। ਜੇਕਰ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਦੇ ਨਾਲ ਕਰਦੇ ਹੋ ਤਾਂ ਸਾਰਾ ਦਿਨ ਵਧੀਆ ਬੀਤੇਗਾ ਤੇ ਸੰਤੋਖ ਦੀ ਦਾਤ ਦਾ ਵਾਸ ਹੋਵੇਗਾ। ਮਨ ਦੁਖੀ ਰਹਿਣਾ, ਜਿਨ੍ਹਾਂ ਚੀਜ਼ਾਂ ਦੀ ਸ਼ਿਕਾਇਤ ਹੈ ਉਹ ਵੀ ਬੰਦ ਹੋ ਜਾਣਗੀਆਂ ਤੇ ਦਾਤਾਂ ਵਾਸਤੇ ਸ਼ੁਕਰਾਨੇ ਨਾਲ ਸੁੱਖ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।